ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਦੇਖ ਰਹੇ ਹੋ HKDN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਤੇ ਆਓ ਆਪਣੇ ਨਾਲ ਵੀਰ ਜੀ ਜਿਹੜੇ ਕਾਂਗਰਸ ਪਾਰਟੀ ਦੇ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ। ਸਰਪੰਚ ਸਾਹਿਬ ਵੀ ਇੱਥੇ ਇਲੈਕਸ਼ਨ ਲੜੇ ਆ, ਉਹਨਾਂ ਨੂੰ ਪੁੱਛਦੇ ਆ। ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀ ਜਿਹੜਾ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ।
ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ ਜੀ ਤੇ ਮੇਰੇ ਪਿੰਡ ਦਾ ਨਾਮ ਹੈ ਚੜਿਆਲਾ ਸੁੱਦਾ।
ਤੇ ਬਈ ਜਿਵੇਂ ਨਵਾਂ ਸਾਲ ਚੜ੍ਹਿਆ ਹੈ, ਨਵਾਂ ਸਾਲ ਦੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੂਰੇ ਯੂਥ ਵਾਸੀ ਨੂੰ ਜਾਂ ਪੰਜਾਬ ਵਾਸੀਆਂ ਨੂੰ?
ਯੂਥ ਨੂੰ ਤਾਂ ਇਹੀ ਕਵਾਂਗੇ ਕਿ ਨਸ਼ਿਆਂ ਤੋਂ ਦੂਰ ਰਵੇ ਤੇ ਆਪਣੇ ਟੱਬਰ ਦੇ ਕੰਮਕਾਰ ਕਰਨ ਤੇ ਬਸ ਵਧੀਆ ਰਹਿਣ ਨਵੇਂ ਸਾਲ ਤੇ, ਤੇ ਬਸ ਇਹੀ ਕਵਾਂਗੇ।
ਗੁਰਪੁਰਬ ਆ ਰਿਹਾ, ਗੁਰਪੁਰਬ ਦੇ ਤੁਸੀਂ ਗੁਰਪੁਰਬ ਦਾ ਕੀ ਸੰਦੇਸ਼ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਗੁਰਪੁਰਬ ਤਾਂ ਪਹਿਲਾਂ ਤਾਂ ਤੁਹਾਨੂੰ ਗੁਰਪੁਰਬ ਦੀਆਂ ਵਧਾਈਆਂ ਹੋਣ ਤੇ ਗੁਰਪੁਰਬ ਦਾ ਤਾਂ ਐਵੇਂ ਹੈ ਵੀ ਤੇ ਇਹ ਤਾਂ ਤਿਉਹਾਰ ਤਾਂ ਜੀ ਇਕੱਠੇ ਹੀ ਹੁੰਦੇ ਆ ਜੀ ਤੇ ਸਮਕਾ ਵਧੀਆ ਨੇ, ਖੁਸ਼ੀਆਂ ਰਹਿਣ ਨਵੇਂ ਸਾਲ ਤੇ। ਐਵੇਂ ਹੈ ਵੀ ਸਟਾਰਟਿੰਗ 'ਚ ਖੁਸ਼ੀਆਂ ਆ ਗਈਆਂ ਤੇ 10 ਦਿਨਾਂ ਦੇ ਵਿੱਚ ਵਿੱਚ ਹੀ ਤੇ ਸੋਹਣਾ ਰਹੂਗਾ, ਅੱਗੇ ਸਫ਼ਰ ਵੀ ਵਧੀਆ ਰਹੂਗਾ ਨਵੇਂ।
ਆਪਾਂ 2027 ਵਿੱਚ ਦੇਖੀਏ ਤਾਂ ਆਪਾਂ 2027 ਦੇ ਵਿੱਚ ਤੁਸੀਂ ਕਿਹੜਾ ਚਿਹਰਾ ਦੇਖਦੇ ਹੋ ਤੇ ਆਪਣੇ ਵਿੱਚ ਕੌਣ ਵਿਚਰਦਾ ਤੇ ਕਿਹੜਾ ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ ਯੂਜ਼ ਕਰੋ ਜਾਂ ਅਕਾਲੀ ਦਲ ਨੂੰ ਜਾਂ ਜਿਹੜੇ BJP ਆ, ਤੁਸੀਂ ਉਹ ਚਿਹਰਾ ਚੁਣੋ ਕਿ ਜਿਹੜਾ ਆਪਣੇ ਵਿੱਚ ਵਿਚਰਦਾ ਆ, ਭਾਵੇਂ ਅਕਾਲੀ ਦਾ ਜਾਂ ਕਾਂਗਰਸ ਦਾ ਆ, ਕੋਈ ਵੀ ਆ, ਪਰ ਤੁਸੀਂ ਕਿਸ ਨਜ਼ਰ ਨਾਲ ਦੇਖ ਰਹੇ ਹੋ, ਕਿਹੜੀ ਆਪਣੇ ਵਿੱਚ ਵਿਚਰਦਾ, ਕਿਹੜਾ ਕੰਮ ਕਰ ਰਿਹਾ ਇਸ ਟਾਈਮ?
ਮੈਨੂੰ ਤਾਂ ਐਵੇਂ ਲੱਗਦਾ ਜੀ ਕਾਂਗਰਸ ਦੇ ਹੀ ਕੰਮ ਇਸ ਟਾਈਮ ਬੰਦੇ ਕਰ ਰਹੇ ਨੇ, ਉਹੀ ਵਿਚਰਦੇ ਨੇ, ਕਿਉਂਕਿ BJP ਦਾ ਤਾਂ ਤੁਹਾਨੂੰ ਪਤਾ ਸੈਂਟਰ ਆ, ਉਹ ਘੱਟ ਹੀ ਆਉਂਦੇ ਨੇ ਤੇ BJP ਦਾ ਨਾ ਹੁੰਗਾਰਾ ਵੀ ਨਹੀਂ ਹੈਗਾ ਪੰਜਾਬ 'ਚ ਇੰਨਾ। ਤੇ ਅਕਾਲੀ ਵੀ ਹੈਗੇ ਨੇ, ਬਟ ਉਹਨਾਂ ਦਾ ਨਹੀਂ ਇਹ ਲੱਗਦਾ ਵੀ ਉਹ ਆਉਣਗੇ। ਠੀਕ ਹੈ ਜੀ, ਤੇ ਕਾਂਗਰਸ ਹੀ ਆਊਗੀ, ਜਿਵੇਂ ਗਿਆਨ ਸਿੰਘ ਚਾਤੂ ਨਹੀਂ ਆਉਂਦੇ ਰਹਿੰਦੇ ਨੇ ਇੱਥੇ, ਲੋਕਲੀ ਘੁੰਮਦੇ ਵੀ ਰਹਿੰਦੇ ਨੇ, ਉਹਨਾਂ ਨੂੰ ਪਤਾ ਵੀ ਹੈ ਲੋਕਲ ਵੀ ਕਿਵੇਂ ਬੰਦੇ ਰਹਿ ਰਹੇ ਨੇ, ਕੀ ਕੀ ਪ੍ਰੋਬਲਮਸ ਹੈ ਫੇਸ ਕਰ ਰਹੇ ਨੇ, ਵੀ ਅਸੀਂ ਉਹ ਠੀਕ ਕਰ ਸਕਦੇ ਨੇ।
ਤੇ ਫਿਰ ਵੀ ਆਪਾਂ ਜੇ ਗੱਲ ਕਰੀਏ ਕਿ ਜਿਹੜੇ ਆਪਣੇ ਸਰਕਾਰ ਨੇ ਵਾਅਦੇ ਕਰਕੇ ਆਏ ਸੀ ਦੋ, ਜਦੋਂ ਇਹਨਾਂ ਨੇ ਕਿਹਾ ਸੀ ਕਿ 1000 ਰੁਪਏ ਦੀ ਆ ਬਿਜਲੀ ਦੀ ਆ, ਫ੍ਰੀ ਦੀ ਆ, ਲੱਗਦੇ ਨੇ ਲਾਲਚ ਨਹੀਂ ਦੇ ਰਿਹਾ ਸੀ ਸਾਰਿਆਂ ਨੂੰ?
ਹਾਂਜੀ, ਇਹਦਾ ਲਾਲਚੀ ਸੀ, ਤੁਹਾਨੂੰ ਪਤਾ ਤਾਂ ਹੈ 1000 ਰੁਪਇਆ ਕੌਣ ਦਿੰਦਾ ਜੀ। ਵੈਸੇ 1000 ਰੁਪਏ ਨਾਲ ਬਣਦਾ ਵੀ ਕੀ ਹੈ ਬੰਦੇ ਦਾ? ਉਸ ਦੀ ਜਗ੍ਹਾ ਇਹ ਕੁਛ ਹੋਰ ਕਰ ਦਿੰਦੇ ਜਿਵੇਂ। ਤੇ ਵੀ ਰਹੀ ਗੱਲ ਬਿਜਲੀ ਦੀ ਜੀ, ਬਿਜਲੀ ਫ੍ਰੀ ਨਾਲੋਂ ਇਹ ਥੋੜ੍ਹਾ ਜਿਹਾ ਬੰਦੇ ਨੂੰ ਰੋਜ਼ਗਾਰ ਦੇਣ ਦਾ ਕਰਦੇ, ਜਿਵੇਂ ਕਿ ਜਿੱਦਾਂ ਯੂਥ ਅੱਜ ਕੱਲ੍ਹ ਬੇਰੁਜ਼ਗਾਰ ਬੈਠਾ ਹੈ, ਉਹਨੂੰ ਥੋੜ੍ਹੀ ਜਿਹੀ ਆਪਾਂ ਪ੍ਰੋਵਾਈਡ ਕਰ ਸਕਦੇ ਸੀ ਇੰਪਲੋਇਮੈਂਟ, ਫਿਰ ਉਹਦੇ ਨਾਲ ਫਾਇਦਾ ਹੁੰਦਾ। ਤੇ ਆਹ ਤਾਂ ਲਾਲਚੀ ਸੀ ਵੀ ਜਿਹੜਾ ਫ੍ਰੀ ਵਾਲਾ ਹੈ ਤੇ 300 ਯੂਨਿਟ ਫ੍ਰੀ ਕਰਦੀ, 600 ਯੂਨਿਟ ਫ੍ਰੀ ਕਰਦੀ। ਆਹ ਤਾਂ ਗਰੀਬਾਂ ਨੂੰ ਚਲੋ ਮੰਨਿਆ ਕਈਆਂ ਦੇ ਘਰੇ ਨਹੀਂ ਹੈਗੇ ਕਮਾਉਣ ਵਾਲੇ, ਠੀਕ ਹੈ, ਜਿਵੇਂ ਬਜ਼ੁਰਗ ਹੋ ਗਏ ਕਈ ਘਰਾਂ 'ਚ, ਉਹਨਾਂ ਨੂੰ ਦੇ ਸਕਦੇ ਆ, ਉਹਨਾਂ ਲਈ ਬੈਨੀਫੀਸ਼ੀਅਲ ਹੈ ਇਹ ਚੀਜ਼ਾਂ।
ਜੀ, ਤੁਹਾਨੂੰ ਕੀ ਲੱਗਦਾ 2027 ਵਿੱਚ ਆਮ ਆਦਮੀ ਦੁਬਾਰਾ ਵਾਪਸ ਕਰੂਗੇ ਕਿ ਨਹੀਂ?
ਨਹੀਂ, ਮੈਨੂੰ ਨਹੀਂ ਲੱਗਦਾ ਆਮ ਆਦਮੀ ਆਵੇਗੀ, ਕਿਉਂਕਿ ਸਾਡੀ MLA ਆ ਜਿਹੜੀ ਅਨਮੋਲ ਗਗਨ ਮਾਨ, ਇਹ ਤਾਂ ਨਾ ਹੀ ਆਵੇ ਤਾਂ ਚੰਗਾ ਹੀ ਹੈ ਮੇਰੇ ਵੱਲੋਂ।
ਕੀ ਹੋ ਗਿਆ ਉਹਨਾਂ ਤੋਂ ਇੰਨਾ ਤੰਗ ਕਰ?
ਨਹੀਂ, ਉਹਨਾਂ ਨੇ ਕੀਤਾ ਕੀ ਹੈ ਜੀ ਪੂਰੇ ਇਲਾਕੇ 'ਚ? ਬਾਕੀ ਦੇਖੋ ਅੱਗੇ ਜਾ ਕੇ ਕੀ ਬਣਦਾ, ਉਹ ਤਾਂ ਲੋਕਾਂ ਨੇ ਕਰਨਾ ਜੀ, ਮੇਰੇ ਇਕੱਲੇ ਕਹੇ ਤੇ ਤਾਂ ਹੋਣਾ ਨਹੀਂ ਕੁਛ।
ਤੇ ਇੱਕ ਵਾਰੀ ਜਾਂਦੀ ਵਾਰੀ ਪੂਰੇ ਯੂਥ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਤਾਂ ਲੱਖ ਲੱਖ ਵਧਾਈਆਂ ਹੈ ਜੀ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਤੇ ਗੁਰਪੁਰਬ ਦੀਆਂ ਵੀ। ਤੇ ਬਸ ਆਹੀ ਹੈ ਜੀ, ਜਿਹਨੂੰ ਵੀ ਚੁਣਿਓ ਵਧੀਆ ਚੁਣਿਓ 27 'ਚ, ਜੋ ਕਿ ਆਪਣੇ ਵਿੱਚ ਵਿਚਰਦੇ ਤੇ ਕੰਮ ਕਰੇ। ਬਸ ਬਾਕੀ ਧੰਨਵਾਦ ਜੀ।
ਰੱਬ ਰਾਖਾ, ਫਿਰ ਮਿਲਾਂਗੇ ਨਵੀਂ ਵੀਡੀਓ।